ਹਾਂ ਜੀ ਸਰਪੰਚ ਸਾਹਿਬ, ਜੋ ਆਪਣਾ ਜਵੰਦੇ ਵਾਲੇ ਪਹੇ ਤੇ ਨਿਸ਼ਾਨਦੇਹੀ ਹੋਈ ਹੈਗੀ ਦੁਬਾਰਾ, ਕਿਵੇਂ ਜੀ ਨਿਸ਼ਾਨਦੇਹੀ ਸਹੀ ਹੋਈ ਹੈ ਜੀ?
ਇਹ ਨਿਸ਼ਾਨਦੇਹੀ ਸਾਨੂੰ ਕੋਰਟ ਵੱਲੋਂ ਆਰਡਰ ਤੇ ਨਿਸ਼ਾਨਦੇਹੀ ਕਰਾਉਣ ਦੇ, ਉਹ ਨਿਸ਼ਾਨਦੇਹੀ ਅੱਜ ਅਸੀਂ ਨੇ ਕਰਾਈ ਹੈ। ਜਿਹੜੀ ਪਹਿਲਾਂ ਪੱਤੀ ਵੱਲੋਂ ਨਿਸ਼ਾਨਦੇਹੀ ਲਈ ਗਈ ਸੀ, ਤਕਰੀਬਨ ਉਹ ਸਹੀ ਆ। 1-2 ਇੰਚ ਦਾ ਫਰਕ ਆ, ਬਾਹਲਾ ਕੋਈ ਫਰਕ ਨਹੀਂ, ਉਹ ਸਹੀ ਹੈ। ਇੰਚ 2 ਇੰਚ ਤਕਰੀਬਨ ਇੱਧਰ ਜੰਡਸਰ ਵਾਲੀ ਸਾਈਡ ਹੀ ਫਰਕ ਪਿਆ, ਉਧਰ ਨਹੀਂ ਗਿਆ ਕੁਛ ਵੀ। ਨਿਸ਼ਾਨਦੇਹੀ ਦੀ ਤਕਰੀਬਨ ਸਹੀ ਹੈ। ਬਾਕੀ ਜਿਹੜੀ ਰਿਪੋਰਟ ਕਾਨੂੰਗੋ ਸਾਹਿਬ ਦੇਣਗੇ, ਉਹ ਦੇਖਦੇ ਹਾਂ ਕਿ ਕੀ ਆਉਂਦੀ ਹੈ।
ਠੀਕ ਹੈ ਜੀ। ਹਾਂਜੀ ਕਾਨੂੰਗੋ ਸਾਹਿਬ, ਅੱਜ ਜਵੰਦੇ ਵਾਲੇ ਪਹੇ ਦੀ ਨਿਸ਼ਾਨਦੇਹੀ ਸੀਗੀ, ਜਾਣੀ ਕਿਸ ਤਰ੍ਹਾਂ ਦਾ ਮਸਲਾ ਰਿਹਾ ਇਹ?
ਨਿਸ਼ਾਨਦੇਹੀ ਇਹਨਾਂ ਦਾ ਕੋਰਟ 'ਚ ਕੇਸ ਚੱਲਦਾ ਸੀਗਾ ਜੀ।
ਅੱਛਾ ਜੀ।
ਉਹਦੇ ਅਦਾਲਤ ਵੱਲੋਂ ਦੁਬਾਰਾ ਉਹ ਰੀਚੈੱਕ ਕਰਨ ਵਾਸਤੇ ਆਇਆ। ਇਹ ਬੀਡੀਓ ਦਫ਼ਤਰ ਮਹਿਕਮੇ ਰਾਹੀਂ ਸਾਨੂੰ ਆਇਆ, ਅਸੀਂ ਅੱਜ ਮਿਣਤੀ ਕਰਨ ਆਏ ਹਾਂ।
ਸਹੀ ਹੋ ਗਈ ਜੀ ਮਿਣਤੀ?
ਮਿਣਤੀ ਸਹੀ ਹੈ ਜੀ।
ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਜੀ, ਜੋ ਜਵੰਦੇ ਵਾਲਾ ਬਾਹ ਉਹਦੀ ਨਿਸ਼ਾਨਦੇਹੀ ਹੋ ਰਹੀ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਸ਼ਾਹਲੀ ਤੋਂ। ਜੀ ਨਿਸ਼ਾਨਦੇਹੀ ਹੋਈ ਆ ਜੀ ਅੱਜ ਆਪਣਾ ਜਵੰਦੇ ਵਾਲੇ ਪਹੇ ਦੀ, ਠੀਕ ਹੋਈ ਹੈ ਜੀ, ਸੰਤੁਸ਼ਟ ਹੋ ਤੁਸੀਂ?
ਬਿਲਕੁਲ ਸਹੀ ਨਿਸ਼ਾਨਦੇਹੀ ਹੋਈ ਹੈ ਜੀ। ਬਹੁਤ ਬਹੁਤ ਪੰਚਾਇਤ ਦਾ ਮੈਂ ਧੰਨਵਾਦ ਕਰਦਾ, ਜਿਹੜੀ ਚੌਥੀ ਪੰਚਾਇਤ ਨੇ ਜਾ ਕੇ ਇਹ ਕੰਮ ਕੀਤਾ ਹੈਗਾ ਵਧੀਆ। ਪਹਿਲੀਆਂ ਪੰਚਾਇਤਾਂ ਨੇ ਐਂ ਭੱਜ ਦੌੜ 'ਚ ਰੱਖੀਆਂ ਨੇ, ਸਿਰ ਕੁੱਟ ਕੇ ਲਿਆਂਦੇ ਨੇ ਪੰਚਾਇਤਾਂ ਦੇ, ਆਪਾਂ ਵੀ ਨਹੀਂ ਪਿੱਛੇ ਹਟੇ ਹੈਗੇ। ਇਹ ਜਿਹੜੀ ਪੰਚਾਇਤ ਆ, ਮੈਂ ਪੰਚਾਇਤ ਦਾ ਧੰਨਵਾਦ ਕਰਦਾ, ਮੇਰੇ ਛੋਟੇ ਭਾਈ ਨੇ ਬਹੁਤ ਵਧੀਆ ਕੰਮ ਕਰਿਆ।
ਠੀਕ ਹੈ ਜੀ, ਧੰਨਵਾਦ।
ਨਹੀਂ, ਗਲਤ ਨਹੀਂ ਕਰਨੀ ਆਪਾਂ ਨੇ, ਤੂੰ ਸਹੀ ਉਹ ਕਰਾ। ਹੁਣ ਸਹੀ ਲਵਾ ਦੇ, ਟੀਮ ਲਾ ਦੇ ਉੱਥੇ ਧਰਾ ਦੇ। ਨਹੀਂ ਪੁੱਤ, ਇੱਟ ਚੱਕ ਕੇ ਇੱਥੋਂ ਕੋਈ ਇੱਟ ਜੀ ਲਈ ਕੋਈ ਚੱਕ ਕੇ ਦੁਬਾਰੇ ਬੁਲਾਈ।
ਆਪਾਂ ਇਹ ਨਹੀਂ ਕਹਿੰਦੇ ਯਾਰ ਅਗਲੇ ਦੀ ਹੋਵੇ, ਕਿਉਂ ਪਾਪਾ ਕੋਈ।
ਆ ਇਹਨੂੰ ਕਰ ਇੱਧਰ ਕਿੱਧਰ?
ਇੱਧਰ ਆਏ ਮਣੀ, ਇੱਥੋਂ ਇੱਧਰ ਆਏ ਨੂੰ।
ਉਹਦੇ ਹਿਸਾਬ ਨਾਲ।
ਉਹਦਾ ਉਰੇ ਆ ਗਿਆ ਫਿਰ, ਉਹਦੇ ਹਿਸਾਬ ਨਾਲ ਤਾਂ ਉਰੇ ਆ ਗਿਆ। ਇਹ ਫਿਰ ਇੱਧਰ ਲੱਗ ਗਿਆ ਥੋੜਾ ਜਿਹਾ।
ਐਸ ਤੋਂ ਉਹ ਕਰ ਲਓ ਤਾਂ ਜੀ, ਆਪਣੇ ਫੁੱਟ ਇੱਧਰ ਵੀ ਕਿੰਨੇ ਤੇ ਬਾਕੀ 50 ਬਦਲ ਫੁੱਟ ਕਰਕੇ ਮਸ਼ੀਨ 'ਚ ਬੈਠਾ ਹੋ ਜਾਊਗਾ।
ਕਰੇ ਦੇ ਤਸੱਲੀ।
ਇੱਥੇ ਲਾ ਕੋਈ।
ਐ ਮਿਲਣਾ ਦੀ ਇਹਨੇ।
ਉਹ ਤਾਂ ਐ ਲਵਾ, ਐ ਲਵਾ।
ਸਟੇਟ ਲੈ ਲਈ ਅਸੀਂ, ਸਟੇਟ ਨਹੀਂ ਲੈ ਸਕਦੇ ਆਪਾਂ।
ਐ ਸਿੱਧਾ ਥੋੜੀ ਲੈ ਸਕਦਾ ਜਦੋਂ ਕੱਟ ਕਿੱਲੇ ਵੱਡਾ।
ਉੱਥੋਂ ਐ ਕਰੀ ਮੁੰਡੇ।
ਨਹੀਂ, ਉਹਦੇ ਸੇਧ ਤਾਂ ਲੈ ਸਕਦੇ ਹੋ ਨਾ, ਜਿੱਥੇ ਉਹ ਤੁਹਾਡਾ ਲਾਇਆ, ਜਿਹੜਾ ਉਧਰ ਲਾਏਗਾ
ਆ ਗਿਆ ਜੀ, ਇੱਥੇ ਲਾਓ। ਐ ਮੈਂ ਇੱਥੇ ਆਪਦਾ।
ਬਾਬੇ ਦੇ ਕਹੀ।
ਕੱਲ ਨੂੰ ਨਿਉ ਪਟਾ ਕੇ ਇੱਥੇ ਸ਼ੁਰੂ ਕਰਾਓ ਕੰਧ।
ਆ ਟੀਨ ਲਵੇ ਰਾਜ, ਟੀਨ ਵਿੱਚ ਆਵੇ ਆਵਾਜ਼ ਇਹਦੀ ਮਸ਼ੀਨ ਦੀ।
ਕਿਵੇਂ? 6 ਫੁੱਟ ਅੰਦਰ ਜਾਂਦੀ, 6 ਫੁੱਟ ਅੰਦਰ ਜਾਂਦੀ ਆ। 6 ਫੁੱਟ। ਹਾਂਜੀ, ਦੇਖ ਲੈ, ਦੇਖ 10 ਮਿੰਟ।
ਅੱਗੇ ਦੇਖ ਲਾਂਗੇ, ਅੱਗੇ ਅੰਦਰ
ਕੋਈ ਗੱਲ ਨਹੀਂ। ਪੰਚਾਇਤ ਸਾਡੀ ਗੱਲ ਬਾਈ।
ਮਾਲਕ ਹੋਣੇ ਸੀ ਨਾਲ।
ਪੰਚਾਇਤ ਖੜੀ ਹੈ ਜੀ, ਪੰਚਾਇਤ ਦਾ ਬਾਹਰ ਠੀਕ ਹੈ। ਤੇ ਨਾਲ ਆ ਜਾ ਭੇਜਿਆ ਮੈਂ ਕਿਹਾ ਵੀ ਤੂੰ ਜਾ ਨਾਲ ਭਾਈ ਨਾ ਵੀ।
ਲੈ ਹੋਏ ਨੇ ਸਹੀ।
ਹਾਂ, ਤਿੰਨ ਮੈਂ
ਇਹੀ ਭੇਜਿਆ ਆਪਾਂ।
ਇੱਕ ਤਾਂ ਉਹ ਜਿਹੜਾ ਭਾਗ ਦੇ ਉੱਤੇ ਪਹੀ ਚ, ਇੱਕ ਆਪਣਾ ਆਹ, ਇੱਕ ਆਪਣਾ ਆਹ ਦੇ ਫਰਕ।
ਪ੍ਰਧਾਨ ਕਹਿੰਦਾ ਵੀ।
ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਦੇ ਵਿੱਚ ਜੋ ਜਵੰਦੇ ਵਾਲਾ ਪਾਹਾ ਦੀ ਨਿਸ਼ਾਨਦੇਹੀ ਆਈ ਅੱਜ। ਸਮੂਹ ਗ੍ਰਾਮ ਪੰਚਾਇਤ ਛਾਜਲੀ ਅਤੇ ਜੋ ਵੀ ਉਰੇ ਨੇੜੇ ਦੇ ਨੇ ਨਾਲ ਨੇ। ਤੁਸੀਂ ਦੇਖ ਰਹੇ ਹੋ ਜੀ ਜੋ ਜਵੰਦੇ ਵਾਲਾ ਪਾਹਾ ਉਹਦੀ ਨਿਸ਼ਾਨਦੇਹੀ ਹੋ ਰਹੀ ਆ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਛਾਜਲੀ ਤੋਂ।